ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਕਰਦੇ ਆਂ ਵਾਹੀ, ਜਿੱਥੇ ਆਪਾਂ ਜੀਰੀ ਵੱਢੀ ਸੀ 1509 ਦੀ। ਤੇ ਇੱਧਰ ਆਪਾਂ ਹਰੇ 'ਚ ਪਾਣੀ ਚਲਾਇਆ ਹੋਇਆ ਤੇ ਬਾਕੀ ਦਿਖਾਉਣੇ ਆ ਤੁਹਾਨੂੰ। ਇੱਧਰ ਵੀ ਆਪਣੀ ਆ ਜੀਰੀ ਖੜੀ ਆ, 26 ਆ ਇਹ, ਲੇਟ ਲਾਈ ਸੀ ਥੋੜੀ ਜਿਹੀ, ਨਿਸਰ ਆਈ। ਤੇ ਇੱਧਰ ਆਪਾਂ ਪਾਣੀ ਛੱਡਿਆ ਹੋਇਆ ਹਰੇ ਨੂੰ, ਮੱਕੀ ਨੂੰ। ਤੇ ਬਾਕੀ ਆਹ ਖੱਤਾ ਤਾਂ ਵਾਹਤਾ। ਤੇ ਮੈਂ ਬਾਕੀ ਚਾਹ ਪੀਣ ਤੇ ਹੁਣ ਚਲਾਉਂਦੇ ਨੇ ਡੈਡੀ। ਬਾਕੀ ਦੇਖੋ ਖੱਤਾ ਵਾਹਿਆ ਹੋਇਆ। ਬਸ ਹੁਣ ਇਹਦੇ ਤੋਂ ਬਾਅਦ ਹੁਣ ਉਹ ਖੱਤੇ ਚੱਲਦਾ ਉਹ ਟਰੈਕਟਰ, ਤੇ ਇੱਧਰ ਆਪਣਾ ਬੰਦਾ ਇਹਨੂੰ ਮਿੱਟੀ ਲਾਉਂਦਾ। ਆਪਾਂ ਇਹਦੇ ਕਰਚੇ ਲਾਤੀ ਉਹਦੇ ਨਾਲ ਹੀ। ਤੇ ਬਾਕੀ ਮਿੱਤਰੋ, ਹੁਣ ਇਹਨੂੰ ਉਹ ਵਾਹ ਕੇ ਹਲਾਂ ਨਾਲ ਵਾਹਾਂਗੇ, ਹਲਾਂ ਨਾਲ ਦੋ ਹਰ ਵਾਹ ਕੇ ਫਿਰ ਸੁਹਾਗਾ। ਉਹ ਤੋਂ ਬਾਅਦ ਰੂਟਾਵੀਟਰ ਨਾਲ ਆਪਣਾ ਖੇਤ ਤਿਆਰ ਆ। ਉਹ ਤੋਂ ਬਾਅਦ ਆਪਾਂ ਆਲੂ ਬੀਜ ਦੇਣੇ ਨੇ। ਤੇ ਬਾਕੀ ਮਿੱਤਰੋ, ਆਪਾਂ ਨੇ ਆਹ ਤਵੀਆਂ ਲੈ ਲਈਆਂ, 16 ਤਵੀਆਂ ਨੇ ਇਹ, ਕੱਲ੍ਹ ਲੈ ਕੇ ਆਂਦੀਆਂ ਨੇ, ਚੱਲਦੀਆਂ ਹੀ ਲੈਤੀਆਂ ਨੇ। ਤੇ ਬਾਕੀ ਆਪਾਂ ਡੈਕ ਤਾਂ ਨਹੀਂ ਲਾਉਂਦੇ, ਕੋਈ ਕਾਪੀਰਾਈਟ ਆ ਜਾਂਦਾ। ਤੇ ਇੱਧਰ ਆ ਪੱਖਾ ਚੱਲਦਾ। ਬਾਕੀ ਤਵੀਆਂ। ਤੇ ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਨੇ 1.40K ਕਰਾਤੇ, ਮਤਲਬ ਕਿ 1400 ਸਬਸਕ੍ਰਾਈਬਰ ਕਰਾਤਾ। ਤੇ ਬਾਕੀ ਹੁਣ ਚੱਲਦਾ ਟਰੈਕਟਰ ਆਪਣਾ। ਜਮਾ ਪਰਵਾਹ ਨਹੀਂ ਕਰਦਾ, ਭੱਜਿਆ ਫਿਰਦਾ, ਭੱਜਿਆ। ਜਮਾ ਪਰਵਾਹ ਨਹੀਂ ਕਰਦਾ, 1500 ਚੱਕਰ ਤੇ ਚੱਲਦਾ ਟਾਪ ਲੋ ਚ। ਟਰੈਕਟਰ ਪੂਰੇ ਥੱਲੇ ਸੁੱਟੀ ਹੋਈ ਆ।
ਤੇ ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਜਲਦੀ ਤੋਂ ਜਲਦੀ ਵੀਡੀਓ ਆ ਸਕਣ। ਤੇ ਬਾਕੀ ਉਹ ਖੱਤਾ ਆਪਾਂ ਨੇ ਵਾਹਤਾ, ਹੁਣ ਆਹ ਵਾਹੁਣਾ। ਇਹ ਤੋਂ ਬਾਅਦ ਦੇਖਦੇ ਆ ਸ਼ਾਮ ਨੂੰ ਹਲਾਂ ਨਾਲ ਵੀ ਵਾਹਾਂਗੇ। ਅੱਜ ਤਰੀਕ ਹੈਗੀ ਆ 23 ਸਤੰਬਰ 2025। ਇੱਧਰ ਆਪਣਾ ਬੰਦਾ ਲੱਗਿਆ ਹੋਇਆ। ਤੇ ਲੋ ਜੀ ਮਿੱਤਰੋ, ਉਹ ਖੱਤਾ ਵਾਹ ਆਂਦਾ ਆਪਾਂ ਨੇ। ਤੇ ਹੁਣ ਮੈਂ ਚੱਲਿਆ ਸੱਥ 'ਚ, ਉਹ ਦੋ ਹੋਰ ਵਾਹਤਾ ਤੇ ਹੁਣ ਮੈਂ ਸੱਥ 'ਚ ਜਾਨਾ ਵਾਲੀਬਾਲ ਖੇਡਣ। ਤੇ ਬਾਕੀ ਅੱਜ ਦਾ ਵਲੌਗ ਆਪਾਂ ਉਰੀ ਐਂਡ ਕਰਦੇ ਹਾਂ, ਮਿਲਦੇ ਆ ਨੈਕਸਟ ਵੀਡੀਓ 'ਚ। ਤੇ ਬਾਕੀ thanks for watching.